ਕਹਿੰਦੇ ਹੁੰਦੇ ਨਾ ਕਿ ਕੁੱਤੇ ਦਾ ਵੱਢਿਆ ਹੈ, ਹੈ ਨਾ, ਉਹ ਪੰਜਾਬੀ ਮਾਸਟਰ ਕਈ ਵਾਰੀ ਗਾਲਾਂ ਕੱਢ ਦਿੰਦੇ ਕੁੱਤੇ ਦਾ ਵੱਢਿਆ। ਅਤੇ ਪਰ ਇਹ ਇਹ ਵੀ ਗੰਭੀਰ ਹੀ ਮੁੱਦਾ ਹੈ। ਅੱਜ ਕੱਲ੍ਹ ਇੰਨੇ ਅਵਾਰਾ ਕੁੱਤੇ ਹੋਏ ਆ, ਆਹ ਕੁਛ ਵੀਡੀਓਜ਼ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ, ਕੋਈ ਬੀਬੀ ਗੁਰੂ ਘਰ ਤੋਂ ਆ ਰਹੀ ਹੈ, ਉਹਦੇ ਮਗਰ ਅਵਾਰਾ ਕੁੱਤੇ ਪੈ ਗਏ ਆ, ਜਾਂ ਹੋਰ ਬਹੁਤ ਸਾਰੇ ਬੱਚੇ ਕਿੰਨੇ ਹੈ ਨਾ ਜਿਨ੍ਹਾਂ ਨੂੰ ਜ਼ਖਮੀ ਵੀ ਕਰਤਾ, ਮਾਰ ਵੀ ਦਿੱਤਾ ਗਿਆ। ਮਿੰਟੂ ਜੀ, ਆਪਾਂ ਸਿੱਧਾ ਸਿੱਧਾ ਸਵਾਲ ਪੁੱਛੀਏ ਕਿ ਇਹਨਾਂ ਦਾ ਕੀ ਹੱਲ ਹੈ? ਕਹੀਏ ਸਿੱਧਾ ਕਿ ਕੁੱਤੇ ਦਾ ਵੱਢਿਆ, ਫਿਰ ਉਹ ਕਿੱਧਰ ਨੂੰ ਵਿਚਾਰਾ ਜਾਵੇ?
ਨਹੀਂ, ਦੇਖੋ, ਇਹਦੇ ਵਿੱਚ ਕੀ ਹੈ ਸਰ ਕਿ ਕੌ ਸੈਸ ਲੱਗਦਾ ਹੈ ਨਾ।
ਹੂੰ
ਹੁਣ ਇਸ ਮਸਲੇ ਤੇ ਇਹੀ ਇੱਕ ਚਰਚਾ ਜਿਹੜੀ ਹੈ ਉਹ ਹੋ ਰਹੀ ਹੈ ਕਿ ਕੌ ਸੈਸ ਤਾਂ ਲੈ ਰਹੇ ਹੋ, ਗਾਂ ਵਾਲਾ ਸੈਸ ਤਾਂ ਲੈ ਰਹੇ ਹੋ ਤੁਸੀਂ, ਤਾਂ ਉਹਦੇ 'ਚ ਕੀ ਹੈ ਕਿ ਅਵਾਰਾ ਪਸ਼ੂ ਜਾਂ ਅਵਾਰਾ ਕੁੱਤੇ ਜਿਹੜੇ ਵੱਢੇ ਆ,
ਹੂੰ ਹੂੰ
ਉਹਨਾਂ ਦੇ ਪੀੜਤਾਂ ਨੂੰ ਕੀ ਦੇ ਰਹੇ ਹੋ? ਕਿਉਂਕਿ ਤੁਸੀਂ ਹਰਜਾਨਾ ਲੈ ਸਕਦੇ ਹੋ।
ਜੀ।
ਮੰਨ ਲਓ ਮਲੋਟ ਕੌਂਸਲ ਦੀ ਹਦੂਦ ਦੇ ਵਿੱਚ ਕੋਈ ਅਵਾਰਾ ਪਸ਼ੂ ਟਕਰਾ ਕੇ ਕਿਸੇ ਦਾ ਨੁਕਸਾਨ ਕਰ ਦਿੰਦਾ ਤਾਂ ਉਹ ਕੌਂਸਲ ਤੇ ਮੁਕੱਦਮਾ ਪਾ ਸਕਦਾ ਹੈ, ਹਰਜਾਨਾ ਲੈ ਸਕਦਾ ਸਰ।
ਹੂੰ ਜੀ। ਹੂੰ ਜੀ।
ਇਸੇ ਤਰ੍ਹਾਂ ਕੁੱਤੇ ਦੇ ਵੱਢੇ ਸੈਂਟੀਮੀਟਰ ਦੇ ਹਿਸਾਬ ਨਾਲ ਜ਼ਖਮ ਦੇ ਮੁਆਵਜ਼ਾ ਲੈ ਮੁਆਵਜ਼ੇ ਦਾ ਹੱਕਦਾਰ ਹੈ ਸਰ।
ਹੂੰ ਹੂੰ ਉਹ ਇਹ ਗੱਲ ਸ਼ਾਇਦ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣੀ।
ਤੇ ਆਪਾਂ ਕਾਹਦੇ ਵਾਸਤੇ ਆ ਸਰ?
ਹੂੰ
ਆਪਾਂ ਇਸੇ ਚੱਕਰ 'ਚ ਹੀ ਤਾਂ ਸਾਰਾ ਦਿਨ ਲੱਗੇ ਰਹਿੰਦੇ ਆ ਕਿ ਲੋਕਾਂ ਨੂੰ ਉਹਨਾਂ ਚੀਜ਼ਾਂ ਬਾਰੇ ਦੱਸੀਏ।
ਜੀ। ਹੂੰ
ਦੇਖੋ, ਆਹ ਹੁਣ ਰੀਲਾਂ, ਬੈੱਡਰੂਮ 'ਚ ਰੀਲਾਂ ਜੀ, ਫਲਾਣਾ ਢਮਕਾਣਾ ਜੀ, ਆਹ ਹੋ ਗਿਆ, ਚੋਰ ਕਿਸ ਲੈ ਕੇ ਨਿਕਲ ਗਿਆ ਤੇ ਫਲਾਂ ਫਲਾਂ, ਉਹ ਤੇ ਚੀਜ਼ਾਂ ਚੱਲਦੀਆਂ ਹੀ ਪਈਆਂ ਨੇ, ਸੋਸ਼ਲ ਮੀਡੀਆ ਦੇ ਟ੍ਰੈਂਡ ਨੇ।
ਹੂੰ ਹੂੰ ਜੀ।
ਬਈ ਗੱਲ ਇਹ ਆ ਕਿ ਅਵੇਅਰਨੈਸ ਸਰਕਾਰਾਂ ਦੇ ਵੱਸ ਹੁੰਦੀ ਆ।
ਹੂੰ
ਤੁਸੀਂ ਕਿੰਨਾ ਕੁ ਆਪਣੇ ਲੋਕਾਂ ਨੂੰ ਅਵੇਅਰ ਕਰਦੇ ਹੋ, ਡਿਊਟੀ ਤੇ ਇਹਨਾਂ ਦੀ ਹੈ ਨਾ ਜਾਂ ਡਿਊਟੀ ਮੀਡੀਆ ਦੀ ਹੈ?
ਬਿਲਕੁਲ ਜੀ।
ਦੋਨੇ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਅਸੀਂ, ਮੈਂ ਵਿੱਚ ਹੀ ਰੱਖ ਲੈਣਾ ਆਪਣੇ ਆਪ ਨੂੰ, ਕਿ ਅਸੀਂ ਦੋਨੇ ਹੀ ਕਿਤੇ ਨਾ ਕਿਤੇ ਨਾਕਾਮ ਹੈ ਲੋਕਾਂ ਨੂੰ ਅਵੇਅਰ ਕਰਨ 'ਚ।
ਹੂੰ ਹੂੰ ਜੀ ਜੀ।
ਤੋ ਇਸ ਹਿਸਾਬ ਨਾਲ ਹੁਣ ਇਹ ਮਾਮਲਾ ਜਿਹੜਾ ਕੋਰਟ 'ਚ ਗਿਆ, ਹਾਈ ਕੋਰਟ 'ਚ ਫਿਰ ਗਿਆ, ਅੱਗੇ ਵੀ ਗਿਆ।
ਹੂੰ
ਇੱਕ ਜੱਜ ਨੇ ਸਾਹਿਬ ਇੱਕ ਹਾਈ ਕੋਰਟ ਨੂੰ ਅਪੀਲ ਕੀਤੀ ਅੰਬਾਲੇ। ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਾਂ, ਕਿਉਂਕਿ ਹੋਰ ਤੁਸੀਂ ਸਾਲ ਦੋ ਸਾਲ ਵਿਚਰ ਲਿਆ ਨਾ, ਬੜੇ ਸ਼ਾਰਪ ਹੋ ਜਾਓਗੇ ਖਬਰਾਂ ਦੇ ਮਾਮਲੇ 'ਚ।
ਜੀ। ਹੂੰ
ਸਰ, ਅਸੀਂ ਪੰਜ ਪੰਜ ਸਾਲ, ਦਸ ਦਸ ਸਾਲ ਪਹਿਲਾਂ ਦੀ ਖਬਰ ਨਾ ਜਦੇ ਨਾਲ ਦੀ ਨਾਲ ਕਲਿੱਕ ਹੋ ਜਾਂਦੀ ਹੈ।
ਜੀ।
ਅੰਬਾਲੇ ਇੱਕ ਜੱਜ ਰਵੇ, ਉਹ ਕਹਿੰਦਾ ਵੀ ਮੇਰੀ ਤੇ ਸੈਰ ਬੰਦ ਹੋਈ ਆ, ਇੰਨੇ ਕੁੱਤੇ ਇੰਨੇ ਕੁੱਤੇ ਆ ਕਿ ਮੈਂ ਕੁੱਤਿਆਂ ਤੋਂ ਡਰਦਾ ਜੱਜ ਹੋ ਕੇ ਬਾਹਰ ਨਹੀਂ ਨਿਕਲਦਾ।
ਹੂੰ ਹੂੰ ਜੀ, ਔਰ ਇਹ ਸੱਚੀ ਗੱਲ ਹੈ।
ਤਾਂ ਸਰ ਡਾਇਰੈਕਸ਼ਨਸ ਹੋਈਆਂ,
ਹੂੰ ਹੂੰ
ਡਾਇਰੈਕਸ਼ਨਸ ਹੋਈਆਂ, ਹੁਣ ਪਤਾ ਨਹੀਂ ਉੱਥੇ ਨਿਗਮ ਸੀ ਜਾਂ ਕੌਂਸਲ ਸੀ, ਤਾਂ ਉਹ ਉਹ ਡਾਇਰੈਕਸ਼ਨ ਹੋਈ ਕਿ ਬਈ ਤੁਹਾਨੂੰ ਇਹ ਪ੍ਰਬੰਧ ਕਰਨਾ ਪਊਗਾ, ਤੁਹਾਡਾ ਫਰਜ਼ ਬਣਦਾ ਹੈ।
ਜੀ। ਹੂੰ
ਕਾਓ ਸੈਸ ਆਪਣੇ ਲੱਗਾ ਹੈ ਕਿ ਨਹੀਂ ਲੱਗਾ?
ਜੀ।
ਤੁਹਾਡੇ ਬਿਜਲੀ ਦੇ ਬਿੱਲ ਚ ਆਉਂਦਾ ਹੈ ਕਿ ਨਹੀਂ ਆਉਂਦਾ? ਸ਼ਰਾਬ ਦੀ ਬੋਤਲ ਤੇ ਵੀ ਹੈ ਮੇਰੇ ਖਿਆਲ ਦੇ ਨਾਲ, ਜੇ ਮੈਂ ਗਲਤ ਨਹੀਂ।
ਹੂੰ
ਸੀਮੈਂਟ ਦੀ ਬੋਰੀ ਤੇ ਵੀ ਹੈ ਜੇ ਮੈਂ ਗਲਤ ਨਹੀਂ।
ਜੀ।
ਤਾਂ ਇਸ ਤਰ੍ਹਾਂ ਇੱਕ ਸੈਸ ਜਿਹੜਾ ਰੱਖਿਆ ਹੁੰਦਾ ਤਾਂ ਆਪਣੇ ਪੰਜਾਬ ਦੇ ਵਿੱਚ ਗਾਂ ਟੈਕਸ ਲੱਗਦਾ।
ਜੀ। ਹੂੰ।
ਹੁਣ ਨਾ ਤਾਂ ਗਾਂ ਨੂੰ ਸੰਭਾਲਿਆ ਜਾਂਦਾ, ਅਵਾਰਾ ਗਾਂ ਨੂੰ, ਨਾ ਅਵਾਰਾ ਕੁੱਤਿਆਂ ਨੂੰ, ਜਦ ਕਿ ਇਸੇ ਸੈਸ ਦੇ ਵਿੱਚੋਂ ਕੰਪਨਸੇਟ ਕਰਨਾ ਹੁੰਦਾ ਪੀੜਤ ਨੂੰ।
ਹੂੰ। ਬਿਲਕੁਲ। ਹੂੰ।
ਸੋ ਇਹ ਮਾਮਲਾ ਮਾਜ਼ਰਾ ਤਾਂ ਗਿਆ ਕਿਉਂਕਿ ਆ ਤੁਸੀਂ ਇੱਥੇ ਅਬੋਹਰ ਦੀ ਮੈਂ ਪੜ੍ਹਨ ਡਿਆ ਸੀ ਕੱਲ੍ਹ ਕਿ ਪਰਸੋਂ ਕਿ ਸ਼ਾਇਦ ਦੋ ਢਾਈ ਹਫ਼ਤਿਆਂ 'ਚ ਸੈਂਤੀ ਕਿ ਅਠੱਤੀ ਵਿਅਕਤੀਆਂ ਨੂੰ ਕੁੱਤੇ ਹੁਣ ਤੱਕ ਕੱਟ ਚੁੱਕੇ ਆ, ਦੋ ਹਫ਼ਤਿਆਂ 'ਚ, ਦੋ ਢਾਈ ਹਫ਼ਤਿਆਂ 'ਚ।
ਜੀ। ਹੂੰ। ਓਹੋ। ਹੂੰ। ਇਹ ਸੱਚਮੁੱਚ ਉਹ ਇੱਕ ਵਾਰੀ ਇੱਕ ਕਹਿ ਲਓ ਇੱਕ ਵੀਡੀਓ ਬਣ ਗਈ, ਫੋਟੋ ਬਣ ਗਈ, ਜਾਂ ਤਕਲੀਫ ਤੋਂ ਬਿਨਾਂ ਕੁਛ ਨਹੀਂ।
ਤੁਸੀਂ ਅੰਦਾਜ਼ਾ ਲਾ ਲਓ ਸਰ, ਇੱਕ ਸਾਲ ਦੇ ਵਿੱਚ ਪੰਜਾਬ ਦੇ ਅੰਦਰ ਮੇਰਾ ਅੰਦਾਜ਼ਾ ਅੱਸੀ ਹਜ਼ਾਰ ਤੋਂ ਲੱਖ, ਸਵਾ ਲੱਖ, ਡੇਢ ਲੱਖ ਤੱਕ ਡੌਗ ਬਾਈਟਸ ਹੁੰਦੀਆਂ ਨੇ
ਬਹੁਤ ਜ਼ਿਆਦਾ ਗਿਣਤੀ ਹੈ।
ਸਰ, ਮੇਰਾ ਅੰਦਾਜ਼ਾ ਹੈ।
ਹੂੰ।
ਕਿਉਂਕਿ ਅਸੀਂ ਹੋਰ ਦੱਸ ਦਿੰਦਾ, ਦੋ ਹਜ਼ਾਰ ਪੰਦਰਾਂ ਚ ਮੈਂ ਪਹਿਰੇਦਾਰ ਚ ਸੀਗਾ ਸ਼ਾਇਦ, ਤਾਂ ਉਦੋਂ ਇੱਕ ਸਾਡੇ ਸੀਨੀਅਰ ਪੱਤਰਕਾਰ ਨੇ ਸਟੋਰੀ ਲਾਈ ਸੀ ਕਿ ਪੰਜਾਬ ਵਿੱਚ ਫਟੇਗਾ ਕੁੱਤਾ ਬੰਬ,
ਹੂੰ।
ਯਾਨੀ ਅਵਾਰਾ ਕੁੱਤਿਆਂ ਦੀ ਗਿਣਤੀ ਦੇ ਆਧਾਰ ਤੇ ਸਟੋਰੀ ਸੀ।
ਜੀ ਜੀ ਜੀ।
ਵੇਖ ਲਓ, ਹੁਣ ਸਟੋਰੀਆਂ ਦੇ ਟਾਈਟਲ ਵੀ ਯਾਦ ਰਹਿੰਦੇ ਨੇ।
ਟਾਈਟਲ ਵੀ ਯਾਦ ਨੇ ਤੁਹਾਨੂੰ ਤੇ ਗੱਲ ਵੀ ਦੇਖੋ ਤੁਸੀਂ ਕਿੱਥੇ ਆ ਕੇ ਕਿਤੇ।
ਹਾਂਜੀ, ਤਾਂ ਤੁਸੀਂ ਦੇਖ ਲਓ ਕਿ ਉਦੋਂ ਵੀ ਸਮੱਸਿਆ ਸੀਗੀ, ਸ਼ਾਇਦ ਅਕੀਦਾ ਸਾਹਿਬ ਦੀ ਸਟੋਰੀ ਸੀਗੀ, ਮੈਨੂੰ ਪੱਤਰਕਾਰ ਦਾ ਨਾਮ ਵੀ ਯਾਦ ਹੈ ਜੀ, ਸ਼ਾਇਦ ਉਹਨਾਂ ਨੂੰ ਭੁੱਲ ਗਿਆ ਹੋਵੇਗਾ।
ਹੂੰ। ਜੀ ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਇਹ ਚੀਜ਼ਾਂ ਜਿਹੜੀਆਂ ਨੇ ਨਾ, ਆਪਾਂ ਗੌਲਦੇ ਨਹੀਂ ਆ, ਪਰ ਕੁਝ ਸਮਾਜ ਸੇਵੀ ਆ ਫਿਰ ਜਿਹੜੇ ਗਾਹੇ ਬਗਾਹੇ ਇਹਨਾਂ ਚੀਜ਼ਾਂ ਦਾ ਧਿਆਨ ਜਿਹੜਾ ਹੈ ਨਾ ਫਿਰ ਖਿੱਚਦੇ ਆ ਲਿਜਾ ਕੇ ਹਾਈ ਕੋਰਟ 'ਚ ਕਿ ਬਾਈ ਡਾਇਰੈਕਸ਼ਨਸ ਵਗੈਰਾ ਕਰੋ, ਪਰ ਹੁੰਦਾ ਕੁਛ ਨਹੀਂ।
<laughs> ਜੀ। ਹੂੰ।
ਪੰਚਾਂ ਦਾ ਕਿਹਾ ਸਿਰ ਮੱਥੇ ਤੇ, ਪਰਨਾਲਾ ਉੱਥੇ ਦਾ ਉੱਥੇ, ਇਹ ਪਰਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ ਜਨਾਬ।
ਹੂੰ। ਜੀ। ਬਿਲਕੁਲ, ਡੌਗ ਬਾਈਟਸ ਹੁੰਦੀਆਂ ਨੇ ਤੇ ਕਿੰਨੇ ਅ- ਅਵਾਰਾ ਪਸ਼ੂਆਂ ਨਾਲ ਕਿੰਨੇ ਐਕਸੀਡੈਂਟ ਹੁੰਦੇ ਆ, ਕਿੰਨੀਆਂ ਮੌਤਾਂ ਹੁੰਦੀਆਂ ਨੇ, ਜਿਹਦੇ ਬਾਰੇ ਇੱਕ ਖਬਰ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ ਮਿੰਟੂ ਜੀ।
ਜੀ ਜੀ ਜੀ
ਤੇ ਚਲੋ ਘੱਟੋ ਘੱਟ ਇਹ ਬਹੁਤ ਸਾਰੇ ਦੋਸਤਾਂ ਤੱਕ ਇਹ ਜਾਣਕਾਰੀ ਵੀ ਪਹੁੰਚਣੀ ਹੈ ਕਿ ਅਗਲਾ ਮੁੱਦਾ ਤਾਂ ਚੱਕ ਸਕਦਾ।
ਜੀ ਜੀ ਜੱਟ ਔਨ ਫਾਇਰ ਕਹਿੰਦੇ ਯਾਰ ਕੁੱਤਿਆਂ ਨੂੰ ਥੋੜੀ ਨਾ ਪਤਾ ਸੀ ਕਿ ਉਹ ਜੱਜ।
<laughs>
ਸਹੀ ਹੈ ਜੀ, ਸਹੀ ਹੈ, ਪਰ ਜੱਜ ਨੂੰ ਤਾਂ ਪਤਾ ਸੀ ਨਾ ਕੁੱਤੇ ਆ,
ਜੀ ਜੀ। ਤਾਂ ਹੀ ਤੇ ਉਹ ਬਾਹਰ ਨਹੀਂ ਗਿਆ।
ਜੱਜ ਨੂੰ ਤਾਂ ਪਤਾ ਸੀ ਨਾ ਇਹ ਕੁੱਤੇ ਆ।
ਬਿਲਕੁਲ। ਪਰ ਭਾਈ ਚਲੋ ਜੱਜ ਨੇ ਆਵਾਜ਼ ਤੇ ਉਠਾਈ, ਇਹ ਬੜੀ ਜ਼ਰੂਰੀ ਗੱਲ ਹੋਈ ਤੇ ਚੰਗੀ ਗੱਲ ਹੋਈ ਕਿ ਚਲੋ ਆਵਾਜ਼ ਉਠਾਈ ਤੇ ਕੋਈ ਡਾਇਰੈਕਸ਼ਨਸ ਜਿਹੜੀਆਂ ਮਾੜੀ ਮੋਟੀਆਂ ਹੋਈਆਂ।
ਆ ਸੁਖੀ ਜੀ ਨੇ ਪ੍ਰੋੜਤਾ ਕੀਤੀ, ਕਹਿੰਦੇ ਸ਼ਰਾਬ ਤੇ ਵੀ ਕੌਸ ਐਸਾ ਹੈ, ਕਿਉਂਕਿ ਮੈਨੂੰ ਮਤਲਬ ਗਾਂ ਦਾ ਜਿਹੜਾ ਟੈਕਸ ਲੱਗਿਆ ਸੀਗਾ ਨਾ, ਸ਼ਾਇਦ ਅਕਾਲੀ ਰਾਜ ਚ ਸਟਾਰਟ ਹੋਇਆ ਜੀ, ਜਦੋਂ ਗਊ ਕਮਿਸ਼ਨ ਬਣਿਆ, ਸ਼ਾਇਦ ਕੀਮਤੀ ਜੀ ਬਣੇ ਸੀਗੇ ਉਦੋਂ ਚੇਅਰਮੈਨ ਸਭ ਤੋਂ ਪਹਿਲਾਂ।
ਜੀ। ਜੀ। ਹੂੰ।
ਉਹ ਸਾਰੀਆਂ ਸਰਕਾਰਾਂ 'ਚ ਹੀ ਬਣ ਜਾਂਦੇ ਆ ਕੀਮਤੀ ਭਗਤ ਜੀ, ਅੱਜ ਕੱਲ੍ਹ ਮੈਨੂੰ ਲੱਗਦਾ ਆਮ ਆਦਮੀ ਪਾਰਟੀ 'ਚ ਵੀ।
<laughs>
ਤੋ ਕਹਿਣ ਦਾ ਭਾਵ ਇਹੋ ਆ ਕਿ ਸਭ ਇਹ ਸਾਰਾ ਕੁਛ ਜਿਹੜਾ ਹੈ ਨਾ, ਇਹ ਠੀਕ ਹੋਣਾ ਚਾਹੀਦਾ, ਨਾ ਤੇ ਕੋਈ ਅਵਾਰਾ ਪਸ਼ੂ।
ਜੀ ਜੀ।
ਆਹ ਵੀਡੀਓ ਦੇਖ ਲਓ, ਬਾਜ਼ਾਰ 'ਚ ਤੁਰਿਆ ਫਿਰਦਾ ਬੰਦਾ ਸਿੰਗਾਂ ਤੋਂ ਚੱਕ ਕੇ ਮਾਰਦਾ, ਖਤਮ ਹੈ ਜੀ ਗੱਲ, ਖਤਮ ਹੈ।
ਚੱਕ ਕੇ ਮਾਰਦੇ ਬਹੁਤ ਇੱਦਾਂ ਦੀ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ ਔਰ ਚਲੋ।
ਆ ਸਾਡਾ ਆਪਣਾ ਇੱਕ ਦੋਸਤ ਜਿਹੜਾ ਜੀ, ਉਹ ਉਹਦੀ ਡੈਥ ਹੋਈ ਹੈ, ਸਾਡਾ ਬੜਾ ਪਿਆਰਾ ਮਿੱਤਰ ਸੀਗਾ ਕਾਲਜ ਟਾਈਮ ਦਾ, ਸਰਾਵਾਂ ਤੋਂ ਆ ਰਿਹਾ ਸੀਗਾ, ਰਸਤੇ 'ਚ ਇੱਥੇ ਢੱਠਾ ਵੱਜਾ ਵਿੱਚ ਆ ਪਿੰਡ ਮਲੋਟ ਲੱਗੇ, ਕਈ ਸਾਲ ਪਹਿਲਾਂ, ਬਸ ਖਤਮ ਹੋ ਗਿਆ ਜੀ ਮੌਕੇ 'ਤੇ।
ਜੀ। ਓਹੋ। ਬਹੁਤ ਸਾਰੀਆਂ ਹੁੰਦੀਆਂ ਮਿੰਟੂ ਜੀ, ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ। ਔਰ ਘੱਟੋ ਘੱਟ ਚਲੋ ਇੱਕ ਚੀਜ਼ ਹੋਰ ਹੈ, ਛਿੰਦਾ ਜੀ ਕਹਿ ਰਹੇ ਨੇ ਕਿ ਫੇਸਬੁੱਕ 'ਤੇ ਕਹਿੰਦੇ ਇਹ ਕਲਿੱਪ ਕੱਟ ਕੇ ਪਾ ਦਿਓ, ਦੋਸਤਾਂ ਨਾਲ ਸ਼ੇਅਰ ਕਰੀਏ। ਬਿਲਕੁਲ ਜ਼ਰੂਰੀ ਕਲਿੱਪ ਵਾਸਤੇ ਚਲੋ ਕਿਸੇ ਨੇ ਹਾਮੀ ਭਰੀ, ਇਹ ਵੀ ਚੰਗੀ ਗੱਲ ਹੈ।
ਨਹੀਂ ਅਸੀਂ ਤਾਂ ਬਿਲਕੁਲ ਸਰ, ਹਾਂ ਨਹੀਂ ਨਹੀਂ ਆਪਣੀ ਆਡੀਅੰਸ ਇਸ ਗੱਲੋਂ ਬਈ ਠੀਕ ਹੈ ਨਾ, ਬਹੁਤ ਕਰਮਾਂ ਵਾਲੇ ਬੰਦੇ ਆ ਜਿਹੜੇ ਜੁੜੇ ਆ, ਜੁੜਦੇ ਵੀ ਨਿੱਤ ਆ, ਪੱਕੇ ਆ, ਤੇ ਇਸ ਤਰ੍ਹਾਂ ਦੀਆਂ ਕਲਿੱਪਾਂ ਆਪ ਹੀ ਉਹ ਡਿਮਾਂਡ ਕਰਦੇ ਕਿ ਆਹ ਪਾਓ, ਆਹ ਸ਼ੇਅਰ ਕਰਾਂਗੇ।
ਜੀ। ਹੂੰ, ਬਿਲਕੁਲ ਮਿੰਟੂ ਜੀ, ਬਿਲਕੁਲ।
ਜੀ ਜੀ।
ਖੈਰ ਬਹੁਤ ਚੰਗੀ ਗੱਲ ਹੈ ਜੀ, ਬਹੁਤ ਸ਼ੁਕਰੀਆ ਤੁਹਾਡਾ ਵੀ।
ਔਰ ਪਿਟਬੁਲ ਤਾਂ ਕਹਿੰਦੇ ਦੰਦੀ ਨਹੀਂ ਛੱਡਦਾ, ਯਾਦਵਿੰਦਰ ਢਿੱਲੋਂ ਜੀ ਦੱਸ ਰਹੇ ਨੇ ਭਾਈ ਲੋਕਾਂ ਨੇ ਪਾਲੇ ਹੋਏ ਆ, ਕਈਆਂ ਨੇ ਤਾਂ ਵੈਸੇ ਮੌਤ ਸਹੇੜੀ ਹੋਈ ਆ ਆਪ ਹੀ।
ਹੁਣ ਕੀ ਕਰੀਏ ਸਰ, ਇਹ ਕੀ ਕਰੀਏ ਜੀ?
ਖੈਰ ਮਿੰਟੂ ਜੀ, ਇਹ ਵਧੀਆ ਸੋਹਣੀ ਜਾਣਕਾਰੀ ਤੇ ਬੜੀ ਸੋਹਣੀ ਗੱਲਬਾਤ ਹੈ ਜਿਹੜੀ ਦੋਸਤਾਂ ਤੱਕ ਪਹੁੰਚ ਗਈ ਹੈ ਮੈਨੂੰ ਲੱਗਦਾ।
ਹਾਂ, ਇਹ ਉੱਨੀ ਹਜ਼ਾਰ ਬਾਈਟਸ ਕਹਿ ਰਹੇ ਤੇਈ ਚ, ਪਰ ਮੇਰਾ ਮੰਨਣਾ ਜੀ, ਚਲੋ ਉਹ ਤਾਂ ਰਿਕਾਰਡ ਤੇ ਆ ਜਾਂਦੀਆਂ ਨੇ ਜੀ, ਪਰ ਮੇਰਾ ਮੰਨਣਾ ਕਿ ਅੱਸੀ ਹਜ਼ਾਰ ਤੋਂ ਉੱਤੇ ਹੀ ਘੱਟੋ ਘੱਟ, ਕਿਉਂਕਿ ਇਹ ਜੇ ਤੁਸੀਂ ਅਫੀਸ਼ੀਅਲ ਅੰਕੜਾ ਕੱਢਿਆ, ਇਹਦਾ ਮਤਲਬ ਕਿ ਚੌਵੀ ਚ ਹੋਰ ਵਧਿਆ ਹੋਏਗਾ।
ਹੂੰ। ਜੀ। ਹੂੰ। ਹੂੰ।
ਮੇਰਾ ਇਹ ਹੈ ਕਿ ਜਿੰਨਾ ਅਫੀਸ਼ੀਅਲ ਅੰਕੜਾ ਨਾ, ਉਹ ਤੋਂ ਤਿੰਨ ਚਾਰ ਗੁਣਾ ਜਿਹੜਾ ਹੈ ਨਾ ਉਹ ਉਹ ਤਿੰਨ ਚਾਰ, ਹਾਂਜੀ ਤਿੰਨ ਚਾਰ ਗੁਣਾ, ਕਿਉਂਕਿ ਹੁਣ ਹਰੇਕ ਬੰਦਾ ਥੋੜ੍ਹੀ ਨਾ ਸਰਕਾਰੀ ਹਸਪਤਾਲ ਜਾਂਦਾ ਜਾਂ ਰਿਕਾਰਡ 'ਚ ਆਉਂਦਾ, ਠੀਕ ਹੈ ਨਾ।
ਹਾਂ, ਸਹੀ ਗੱਲ ਹੈ, ਜੀ ਡੀ ਪੀ ਵਾਲੀ ਗੱਲ ਹੀ ਆ ਵੀ ਦੋ ਪਰਸੈਂਟ ਘਟਾ ਕੇ ਚੱਲੋ, ਇੱਧਰ ਵਧਾ ਕੇ ਚੱਲੋ। ਜੀ।
ਸੋ ਬਹੁਤ ਸਾਰੇ ਤਾਂ ਲੋਕ ਇਹੋ ਜਿਹੇ ਆ ਕਿ ਉਹ ਮਿਰਚਾਂ ਬੰਨ੍ਹ ਕੇ ਕੰਮ ਸਾਰ ਲੈਂਦੇ ਆ।
ਬਿਲਕੁਲ। ਹੂੰ। ਬਿਲਕੁਲ।
ਕਈ ਵਾਰ ਤੇ ਉਹਨਾਂ ਦੇ ਕੋਲ ਇੰਨਾ ਵੀ ਹੀਆ ਨਹੀਂ ਹੁੰਦਾ ਕਿ ਜਾ ਕੇ ਉਹ ਆ ਟੀਕੇ ਜਿਹੜੇ ਆ ਲਵਾ ਲੈਣ।
ਹੂੰ ਹੂੰ ਹੂੰ।
ਤਾਂ ਇਹ ਮੇਰਾ ਇੱਕ ਮੋਟਾ ਅੰਦਾਜ਼ਾ ਸੀਗਾ ਕਿ ਇਹੋ ਜਿਹੀਆਂ ਬਾਈਟਸ, ਛੋਟੀਆਂ ਮੋਟੀਆਂ ਡੌਗ ਬਾਈਟਸ ਜਿਹੜੀਆਂ ਉਹ ਘਟਨਾਵਾਂ ਲਗਭਗ ਸਾਡੇ ਇੱਥੇ ਲੱਖ ਦੇ ਕਰੀਬ ਹੁੰਦੀਆਂ ਹੋਣਗੀਆਂ ਸਾਲ ਸਾਲ ਡੇਢ ਸਾਲ ਲਾ ਲਓ, ਦੋ ਸਾਲ ਲਾ ਲਓ, ਤਾਂ ਉਸ ਵਕਫੇ ਦੇ ਦੌਰਾਨ।
ਜੀ ਜੀ ਜੀ। ਹੂੰ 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 ਇਹ ਇਹ ਥੋੜ੍ਹਾ ਦਰੁਸਤ ਕਰ ਰਿਹਾ ਦਿਲਸ਼ਾਦ ਜੀ, ਕਹਿੰਦੇ ਕਿ ਇੱਕ ਲੱਖ ਨੱਬੇ ਹਜ਼ਾਰ ਹੈ ਉਹਨਾਂ ਨੇ, ਚਲੋ ਉੱਤੇ ਜ਼ੀਰੋ ਦਾ ਉੱਤਾ ਵਾਧਾ ਘਾਟਾ ਹੋ ਗਿਆ, ਉੱਥੇ ਉੱਤੇ ਉੱਨੀ ਹਜ਼ਾਰ ਹੀ ਲਿਖਿਆ ਹੋਇਆ ਇਹਨਾਂ ਨੇ, ਤੇ ਚਲੋ ਜ਼ੀਰੋ ਦਾ।
ਅੱਛਾ, ਇੱਕ ਲੱਖ ਨੱਬੇ ਹਜ਼ਾਰ ਕਿਹਾ, ਚਲੋ ਨਹੀਂ ਹਾਂ ਜੀ, ਮੇਰਾ ਮਨ ਮੇਰਾ ਵੀ ਮੰਨਣਾ ਕਿ ਲੱਖ ਤੋਂ ਉੱਤੇ ਉੱਤੇ ਜਾਂਦਾ ਹੋਊਗਾ ਡੌਗ ਬਾਈਟਸ ਦਾ, ਕਿਉਂਕਿ ਤੁਸੀਂ ਦੇਖੋ ਕਿਤੇ ਬੱਚਾ ਨੋਚ ਲਿਆ, ਕਿਤੇ ਕਿਸਾਨ ਮਾਰਤਾ ਜੀ, ਕਿਤੇ ਇੱਧਰ ਕਿਤੇ ਉੱਧਰ, ਬਹੁਤ ਬੁਰਾ ਹਾਲ ਹੈ ਜੀ।
ਹੂੰ ਹੂੰ ਬਹੁਤ ਹੈ ਜੀ, ਭਿਆਨਕ ਅੰਕੜਾ ਹੈ। ਖੈਰ ਮਿੰਟੂ ਜੀ, ਆਪਾਂ ਤਾਂ ਇਹੀ ਦੁਆ ਕਰਦੇ ਹਾਂ ਕਿ ਸਾਰੇ ਰਾਜ਼ੀ ਖੁਸ਼ੀ ਰਹਿਣ, ਤੇ ਭਾਈ ਜੇ ਕੋਈ ਇੱਦਾਂ ਦੀ ਕੋਈ ਹੀਮ ਕੀਮ ਹੋ ਵੀ ਜਾਂਦੀ ਹੈ ਤੇ ਘੱਟੋ ਘੱਟ ਆਪਾਂ ਬੋਲਿਆ ਕਰੀਏ, ਹੈ ਨਾ?
ਜੀ।
ਬੋਲਣ ਨਾਲ ਜਿਹੜੀ ਗੱਲ ਆ ਉਹ ਆਪ ਦਾ ਫਾਇਦਾ ਹੁੰਦਾ, ਦੂਜੇ ਦਾ ਵੀ ਹੁੰਦਾ।
ਨਹੀਂ, ਇੱਕ ਦੂਜੇ ਨੂੰ ਜਾਗਰਤ ਵੀ ਕਰਦੇ ਰਹੀਏ। ਜਿਹੜੀ ਹੁਣ ਮੰਨ ਲਓ ਜਿਹੜਾ ਕੋਈ ਬੰਦਾ ਆਪਣੇ ਨਾਲ ਨਹੀਂ ਜੁੜਿਆ, iWorld ਤੇ ਨਹੀਂ ਜੁੜਿਆ, ਸਾਡੇ ਆਡੀਅੰਸ ਨੂੰ ਪਤਾ ਲੱਗ ਗਿਆ, ਜ਼ਰੂਰ ਅਗਲੇ ਨੂੰ ਦੱਸੋ ਕਿ ਭਾਈ ਤੂੰ ਹਿੰਮਤ ਕਰ ਤੇ ਮੁਕੱਦਮਾ ਪਾ ਇਹਨਾਂ ਤੇ, ਠੀਕ ਹੈ ਨਾ ਜੀ।
ਹਾਂ ਬਿਲਕੁਲ। ਹੂੰ। ਜੀ। ਹੂੰ। ਬਿਲਕੁਲ।
ਜੋ ਵੀ ਸੰਬੰਧਿਤ ਕੌਂਸਲ ਹੈ ਜਾਂ ਨਿਗਮ ਹੈ, ਤਾਂ ਉਹਨਾਂ ਤੋਂ ਮੁਆਵਜ਼ਾ ਤੇ ਲਓ ਘੱਟੋ ਘੱਟ।
ਹੂੰ। ਜੀ ਜੀ ਜੀ।
ਜਿੰਨੇ ਕੇਸ ਜ਼ਿਆਦਾ ਹੋਣਗੇ ਆਪੇ ਉਹ ਸੰਭਾਲ ਕਰਨਗੇ ਫਿਰ
ਹੂੰ ਬਿਲਕੁਲ। ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ। ਅੱਜ ਦੀ ਅਨਮੋਲ ਜਾਣਕਾਰੀ ਜਿਹੜੀ ਸੀ ਇਹ ਤਾਂ ਸੱਚਮੁੱਚ ਮੈਨੂੰ ਆਪ ਨੂੰ ਲੱਗ ਰਹੀ ਹੈ ਕਿ ਅਰੇ ਬੜੀ ਕੀਮਤੀ ਸੀ ਜੀ।
ਜੀ। ਨਹੀਂ ਨਹੀਂ ਠੀਕ ਹੈ, ਇਹੀ ਤੇ ਸਫ਼ਰ ਹੈ ਜੀ, ਇਹੀ ਸਿਲਸਿਲਾ ਕਿ ਜਾਣਕਾਰੀ ਲੈਂਦੇ ਰਹੋ, ਜਾਣਕਾਰੀ ਦਿੰਦੇ ਰਹੋ।
ਹੂੰ।